ਦੇਖੋ ਕਬੂਤਰ ਆਪਣੇ ਭਾਈ ਦੇ। ਭਾਜੀ ਆਹ ਸਭ ਤੋਂ ਟੌਪ ਦੇ ਕਬੂਤਰ ਆ ਹਨਾ, ਦੇਖਣ ਤੋਂ ਹੀ ਪਤਾ ਲੱਗਦਾ। ਸਹੀ ਆ।
ਦੇਖ ਫੜ ਕੇ।
ਆਹੋ ਭਾਜੀ।
ਇਹਦੇ ਖੰਭ ਨਹੀਂ ਆਉਣੇ, ਇੱਧਰ ਰਹਿਣਾ ਇਹ।
ਇੱਦੇ ਰਹਿਣਾ। ਸਹੀ ਆ। ਇਹ ਭਾਜੀ ਕਬੂਤਰ ਆ ਨਾ?
ਇਹ ਮੁਰਗਾ ਹੈ ਭਰਾਵਾ।
ਮੁਰਗਾ, ਸਹੀ ਆ। ਇਹ ਭਾਜੀ ਉਹ ਆ ਨਸਲ ਜਿਹਦੇ ਪੈਰਾਂ 'ਚ ਵੀ ਹੈ ਨਾ। ਠੀਕ ਹੈ ਜੀ।
ਇਹਦੇ ਖੰਭ ਨਹੀਂ ਆਉਣੇ, ਇੱਧਰ ਰਹਿਣਾ ਇਹ।
ਖੰਭ ਨਹੀਂ ਆਉਣੇ ਇਹਦੇ।
ਰੂੰ ਜਿਹੀ ਇਹਦੇ ਇੱਧਰ ਰਹਿਣਾ।
ਆਹੋ ਆਹ ਦੇ ਪੈਰਾਂ ਦੀ। ਇਹ ਬਾਹਰਲੀ ਆ ਨਸਲ ਭਾਜੀ, ਇਹ ਮੈਂ ਨੈੱਟ 'ਤੇ ਦੇਖੀ ਸੀ।
ਹਾਂ,
ਸਹੀ ਆ।
ਉਹ ਵਿੱਚ ਉਹ ਮੋਰਾਂ ਦੇ ਬੱਚੇ।
ਅੱਛਾ, ਉਹ ਮੋਰਾਂ ਦੇ ਆ।
ਆਹ ਮੁਰਗੇ ਹੋਰ, ਇਹਨਾਂ ਨੂੰ ਬ੍ਰਹਮਾ ਕਹਿੰਦੇ ਆ।
ਬ੍ਰਹਮਾ, ਸਹੀ ਆ। ਭਾਈ ਆਹ ਨਸਲ ਬਹੁਤ ਵਧੀਆ ਆ। ਆਹ ਤੇ ਮੈਂ ਦੇਖੀ, ਇਹ ਵੀ ਮੈਂ ਨੈੱਟ 'ਤੇ ਦੇਖੀ ਸੀ।
ਆਹ ਇਹਦੇ ਨਾਲ ਇੱਧਰ ਬੈਠਾ ਆਹ ਉਸ ਕਬੂਤਰ ਦਾ ਬੱਚਾ ਤੇ ਇੱਕ ਪਾਸਾ ਚਿੱਟਾ ਆ, ਪੈਰਾਂ ਦੇ ਜਰਾਬਾਂ, ਇੱਕ ਪਾਸਾ ਕਾਲਾ ਆ।
ਹੂੰ। ਇੱਕ ਹਾਂ, ਸਹੀ ਆ ਭਾਜੀ।
ਉਹ ਵਿੱਚ ਜਾ ਕੇ ਉਹ ਦੇਖ ਲਾ, ਉਹਨੂੰ ਕਹਿੰਦੇ ਅਰਚਨ, ਉਹ ਜਿਹੜਾ ਬੈਠਾ ਹੈ।
ਅੱਛਾ, ਅਰਜਨ।
ਅਰਚਨ, ਅਰਚਨ।
ਅਰਚਨ, ਸਹੀ ਆ ਭਾਜੀ।
ਹਾਂ
ਉਹਦੇ ਨਾਲ ਦੇ ਹੋਰ ਵੀ ਆ ਪਿੱਛੇ ਤਾਂ ਇਹਨਾਂ।
ਹਾਂ, ਉਧਰ ਪਰੇ ਵੀ ਖੁੱਡਾ ਆ, ਉਧਰ ਵੀ ਦੇਖ ਲੈ।
ਸਹੀ ਆ ਭਾਜੀ।
ਉਹ ਕਿੱਥੇ ਗਿਆ?
ਲਓ ਜੀ, ਇਹ ਤੁਹਾਨੂੰ ਨਵੀਆਂ ਨਸਲਾਂ ਦਿਖਾ ਲਈਆਂ ਜਿਹੜੀਆਂ ਕਿਸੇ ਕੋਲ ਹੈ ਹੀ ਨਹੀਂ।
ਸੱਪ ਸੱਪ ਛੱਡਿਆ ਦਾ ਯਾਰ, ਸੱਪ ਛੱਡਿਆ ਦਾ।
ਠੀਕ ਆ। ਹਾਂ,
ਉਹ ਬੀਂ ਜਿਹੀ 'ਚ ਛੱਡਿਆ ਦਾ। ਉਹ ਭਰਾਵਾ ਐਵੇਂ ਬੁੜੀਆਂ ਕਹਿੰਦੇ ਕਹਿੰਦੇ ਫੜ ਲਊਗਾ ਕਿਸੇ ਨੂੰ।
ਇਹ ਭਾਈ ਨੇ ਹਵੇਲੀ ਬਣਾਈ ਆ ਇੱਥੇ ਛੋਟੀ ਜਿਹੀ। ਠੀਕ ਹੈ ਜੀ। ਆਹ ਭਾਜੀ ਕਿਹੜੀ ਆ?
ਇਹ ਬਟੇਰ ਆ,
ਬਟੇਰ, ਸਹੀ ਆ।
ਜਿਹੜਾ ਕਹਿੰਦੇ ਹੁੰਦੇ ਅੰਨੇ ਦੇ ਪੈਰ ਥੱਲੇ ਬਟੇਰਾ ਆ ਉਹ।
ਇਹ ਭਾਈ ਨੇ ਛੋਟੀ ਜਿਹੀ ਹਵੇਲੀ ਬਣਾਈ ਆ ਆਪਣੇ ਸ਼ੌਂਕੀਆ ਤੌਰ 'ਤੇ। ਠੀਕ ਹੈ ਜੀ। ਸਾਡੇ ਪੰਮੀ ਭਾਈ ਨੇ। ਆਹ ਦੂਜੀ। ਠੀਕ ਆ ਭਾਜੀ।
ਆਹ ਕਬੂਤਰਾਂ ਦਾ ਨਸਲ ਹੋਰ ਆ।
ਹਾਂ, ਇਹ ਭਾਜੀ ਕਿਹੜੀ ਆ?
ਇਹਨਾਂ ਨੂੰ ਕਹਿੰਦੇ ਆ ਸੈਂਟੀਨੇਟ।
ਸੈਂਟੀਨਾਈਟ, ਸਹੀ ਆ।
ਆਹ ਗਿੰਨੀ ਪੈ ਕੇ ਥੱਲੇ ਜਿਹੜੀ।
ਆਹੋ, ਇਹ ਵੀ ਭਾਜੀ ਕਿਸੇ ਕਿਸੇ ਤੋਂ ਹੀ ਆ ਇਹ ਵੀ। ਇਹ ਭਾਜੀ ਨਸਲ ਵਧੀਆ ਨਹੀਂ ਜ਼ਿਆਦਾ, ਇੱਕ ਤਾਂ ਹੁੰਦੇ ਚਿੱਟੇ ਜਿਹੇ ਕਾਲੇ ਜਿਹੇ ਇਕੱਲੇ ਹਨਾ। ਮੈਂ ਕਿੱਦਾਂ ਦੇਖਦਾ। ਇਹ ਸਾਡੇ ਪੰਮੀ ਭਾਈ ਨੇ ਰੱਖਿਆ ਸ਼ੌਂਕੀਆ ਤੌਰ 'ਤੇ। ਠੀਕ ਆ। ਉਹ ਦੇਖੋ ਇੱਕ ਕਬੂਤਰ, ਉਹ ਵੀ ਭਾਜੀ ਉਹੀ ਨਸਲ ਆ ਚਿੱਟੀ।
ਹਾਂ, ਉਹ ਵੀ ਸੈਂਟੀਨੇਟ ਹੈ।
ਸਹੀ ਆ। ਠੀਕ ਹੈ ਜੀ। ਉਹ ਛੋਟਾ ਜਿਹਾ ਘੁੰਮਦਾ ਹਨਾ। ਇਹਨਾਂ ਲਈ ਤਾਂ ਸਪੈਸ਼ਲ ਭਾਈ ਹੋਣਾ ਕੁਛ ਖਾਣ ਪੀਣ ਲਈ ਹਨਾ।
ਇਹ ਦਾਣੇ ਵੀ ਖਾ ਲੈਂਦੇ ਆ, ਪੱਠੇ ਵੀ, ਘਾਹ ਘੂਹ ਵੀ ਖਾ ਲੈਂਦੇ ਆ।
ਹਾਂ, ਘਾਹ ਘੂਹ ਵੀ ਖਾ ਲੈਂਦੇ ਆ, ਸਹੀ ਆ।
ਨਾ ਡੁੱਡ ਪੱਟਦੇ, ਨਾ ਦੰਦੀ ਵੱਢਦੇ ਆ।
ਹਾਂ, ਸਹੀ ਆ ਭਾਜੀ। ਕਈਆਂ ਨੇ ਘਰੇ ਰੱਖੇ ਹੁੰਦੇ ਕੱਲਾ ਆਪਣੇ ਖੇਲਣ ਖੂਲਣ ਲਈ ਹਨਾ ਭਾਜੀ।
ਹਾਂ,
ਹਾਂ
ਹੁਣ ਕੰਮ ਕੁਮ ਚੱਲਦਾ ਕਰਕੇ, ਨਹੀਂ ਤਾਂ ਖੁੱਲੇ ਹੁੰਦੇ ਸਾਰੇ, ਸਾਰੇ ਇੱਥੇ ਘੁੰਮਦੇ ਰਹਿੰਦੇ ਸਾਰੇ।
ਹਾਂ, ਸਹੀ ਆ। ਆਹ ਦੇਖ ਲਓ, ਪੰਮੀ ਭਾਜੀ ਨੇ ਬਣਾਇਆ ਵਧੀਆ ਜੁਗਾੜ। ਠੀਕ ਹੈ।
ਖਲਾਰਾ ਜਿਹਾ ਪਿਆ ਕਰਕੇ ਨਾ।
ਖਲਾਰਾ ਜਿਹਾ ਪਿਆ ਕਰਕੇ ਉਹ ਤਾਂ ਆ ਕੰਮ ਕੁੰਮ ਚੱਲਦਾ ਭਾਈ ਦਾ। ਘੋੜੀਆਂ ਘੂੜੀਆਂ ਵੀ ਭਾਈ ਨੇ ਰੱਖੀਆਂ ਆ, ਭਾਈ ਕਹਿੰਦਾ ਭੇਜੀਆਂ ਆ, ਫੇਰ ਦਿਖਾ ਲਾਂਗੇ ਕਿਤੇ। ਠੀਕ ਹੈ ਜੀ। ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।